ਦਰਬਾਰ ਸਾਹਿਬ ਜਾਣ, ਦੁਰਗਿਆਣੇ ਮੰਦਿਰ ਜਾਣ, ਭਗਵਾਨ ਵਾਲਮੀਕੀ ਜੀ ਦੇ ਤੀਰਥ ਵਾਲਮੀਕੀ ਮੰਦਿਰ ਜਾਣ, ਉੱਥੇ ਵਾਹਗੇ ਬਾਰਡਰ ਘੁੰਮ ਫਿਰ ਕੇ ਇੱਥੇ ਇਹ ਹੋਟਲਾਂ 'ਚ ਰਹਿਣਾ, ਇੱਥੋਂ ਰੈਸਟੋਰੈਂਟ ਖਾਣਾ, ਇੱਥੇ ਇਹਨਾਂ ਨੇ ਲੋਕਾਂ ਨੇ ਸ਼ਾਪਿੰਗ ਕਰਨੀ, ਘੁੰਮਣਾ ਫਿਰਨਾ। ਉਹਨਾਂ ਲੱਗੇ ਯਾਰ ਕਿਹੜਾ ਕਿਆ ਬਾਤ ਹੈ, ਇਹੋ ਜਿਹਾ ਸ਼ਹਿਰ ਬਣਾਇਆ, ਮਿਊਜ਼ੀਕਲ ਫਾਊਂਟੇਨ ਲਾਏ, ਲੇਜ਼ਰ ਸ਼ੋਅ ਲਾਏ, ਕੰਪਨੀ ਬਾਗ ਲਾਇਆ, ਆਨੰਦ ਅਮਰ ਪਾਰਕ ਬਣਾਇਆ, ਸੈਰ ਕਰਨ ਨੂੰ ਇੰਨਾ ਸੋਹਣਾ, ਆਲੇ ਦੁਆਲੇ ਸਾਫ ਸਫਾਈ, ਗਰੀਨਰੀ, ਇੰਨੇ ਹਜ਼ਾਰਾਂ ਪੌਦੇ ਨਵੇਂ ਲਾਏ, ਇਹਨਾਂ ਸਭ ਕੁਝ ਬਰਬਾਦ ਕਰਤਾ। ਇਹ ਜਿਹੜਾ ਵਾ ਨਾ ਦੂਜੇ ਦੂਜੇ ਤੇ ਸੁੱਟਣ ਦੀ ਗੱਲ, ਇਹਨਾਂ ਨੂੰ ਵੀ ਗੈਂਗਸਟਰ ਪਿਛਲੀਆਂ ਸਰਕਾਰਾਂ ਨੇ ਪੈਦਾ ਕੀਤੇ, ਹੁਣ ਫੜ ਲਓ ਨਾ, ਮਾਰ ਦਿਓ ਨਾ, ਜੋ ਕਰਨਾ ਕਰ ਲਓ, ਦਓ ਅੰਦਰ ਸਾਰੇ। ਹੈਂ, ਪਿਛਲੀਆਂ ਸਰਕਾਰਾਂ ਨੇ ਪੈਦਾ ਕੀਤੇ, ਨਸ਼ਾ ਪਿਛਲੀਆਂ ਸਰਕਾਰਾਂ ਨੇ ਪੈਦਾ ਕੀਤਾ, ਕੂੜਾ ਜਿਹੜਾ ਡੇਲੀ ਮੈਟਰ ਆ, ਡੇਲੀ ਸਾਫ਼ ਹੋ ਸਕਦਾ, ਉਹ ਪਿਛਲੀ ਸਰਕਾਰ ਨੇ, ਮੰਤਰੀ ਨੇ ਦਸ ਸਾਲ ਪਹਿਲਾਂ ਪੈਦਾ ਕੀਤਾ। ਇਹ ਤੇ ਸ਼ਰਮ ਦਾ ਹੀ ਘਾਟਾ ਨਾ, ਹੋਰ ਕੀ ਕਹਿ ਸਕਦੇ ਇਹਨਾਂ ਨੂੰ।
ਜੋਸ਼ੀ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਸੀਗਾ ਸ਼ਹੀਦੀ ਦਿਹਾੜਾ ਸੀਗਾ, ਲੇਕਿਨ ਬਹੁਤ ਹਾਲਾਤ ਮਾੜੇ ਨਜ਼ਰ ਆਏ ਅੰਮ੍ਰਿਤਸਰ ਦੇ ਖਾਸ ਤੌਰ ਤੇ, ਕਿਉਂਕਿ ਨਗਰ ਕੀਰਤਨ ਨਿਕਲ ਰਿਹਾ ਸੀਗਾ ਜੀ।
ਕੂੜਾ ਹੀ ਕੂੜਾ ਹੋਇਆ ਪਿਆ, ਕੂੜਾ ਹੀ ਕੂੜਾ ਹੋਇਆ ਪਿਆ। ਇਹਨਾਂ ਨੂੰ ਬੇਸ਼ਰਮਾਂ ਨੂੰ ਕੋਈ ਨਹੀਂ ਹੈ ਇਸ ਗੱਲ ਦਾ, ਨਹੀਂ ਤੇ ਇਹ ਤਿਉਹਾਰ ਬਿਲਕੁਲ ਸਾਫ਼ ਹੁੰਦਾ ਸੀ, ਉਹਦੇ ਬਾਵਜੂਦ ਤਿਉਹਾਰਾਂ ਤੋਂ ਪਹਿਲਾਂ ਇੱਕ ਵਾਰੀ ਫਿਰ ਧੋਣੇ, ਫਰਸ਼ ਧੋਣੇ, ਹੈਰੀਟੇਜ ਸਟਰੀਟ ਧੁੱਪਣੀ, ਸਾਫ਼ ਸਫਾਈ ਹੋਣੀ, ਇੱਕ ਵਾਰੀ ਲਿਸ਼ਕਾਉਣਾ। ਫੇਰ ਸ਼ਹਿਰ ਲਿਸ਼ਕਦਾ ਹੀ ਸੀ, ਪਰ ਡੇਲੀ ਲਿਸ਼ਕਦਾ ਸੀ, ਪਰ ਫੇਰ ਲਿਸ਼ਕਾਉਣਾ। ਪਰ ਇਹਨਾਂ ਦਾ ਤੇ ਹੁਣ ਹੱਥ ਹੀ ਖੜੇ ਆ, ਛੱਡ ਦੇਣ ਜਾਂ ਸੰਭਾਲ ਲਾਂਗੇ, ਕਰ ਦਾਂਗੇ।
ਨਹੀਂ ਨਹੀਂ ਪਰ ਇਹ ਗੱਲ ਕਰਦੇ ਕਿ ਆਮ ਲੋਕਾਂ ਦੀ ਸਰਕਾਰ ਹੈ, ਇਹ ਤੇ ਆਮ ਲੋਕਾਂ ਲਈ ਚੱਲਣੀ ਹੈ। ਆਮ ਲੋਕਾਂ ਦੀ ਸਰਕਾਰ ਦੀ ਗੱਲ ਕਰਦੇ ਨੇ।
ਅੱਛਾ, ਆਮ ਆਦਮੀਆਂ ਦੀ ਸਰਕਾਰ ਹੈ। ਆਮ ਆਦਮੀ ਕੌਣ ਹੈ? ਜਿਹੜਾ ਮੰਤਰੀ ਹੁੰਦਿਆਂ ਸਾਈਕਲ ਤੇ ਸੀ, ਪੈਦਲ ਸੀ, ਆਮ ਅਸੀਂ ਆ ਕਿ ਇਹ ਨਾਂ ਰੱਖਿਆ ਆਮ ਹੋ ਗਿਆ?
ਹੁਣ ਤੇ ਕਹਿੰਦੇ ਦਸਵੀਂ ਪਾਸ ਕਹਿੰਦੇ।
ਇਹ ਨਾਂ ਰੱਖਿਆ ਆਮ ਹੋ ਗਿਆ ਨਾ। ਕੰਮ ਕੀ ਆ, ਰਿਜ਼ਲਟ ਕੀ ਆ, ਕੰਮ ਦਾ ਰਿਜ਼ਲਟ ਕੀ ਆ? ਲੋਕੀ ਤਰਾਈ ਤਰਾਈ ਕਰਨ ਡਏ ਆ, ਰੋਣ ਡਏ ਆ, ਇਹਨਾਂ ਦੇ ਇਹਨਾਂ ਨੂੰ ਦੁੱਥਣਾ ਮਾਰਨ ਡੇ, ਪਿੱਟਣ ਡਏ ਇਹਨਾਂ ਨੂੰ। ਇਹਨਾਂ ਦੇ ਕੋਈ ਹੈਗਾ ਅਸਰ? ਕਿਸੇ ਤੇ ਕੋਈ ਅਸਰ ਨਹੀਂ ਗਾ। ਉਹ ਚੇਅਰਮੈਨ ਆਂਦਾ ਜੀ ਮੈਂ ਤਿੰਨ ਮਹੀਨੇ ਤੋਂ ਚਿੰਤਤ ਸੀ, ਤੇ ਤਿੰਨਾਂ ਮਹੀਨਿਆਂ ਬਾਅਦ ਚਿੰਤਾ ਤੋਂ ਬਾਅਦ ਉੱਥੇ ਅਸੀਂ ਧਰਨਾ ਲਾਇਆ ਤੇ ਮਾੜਾ ਮੋੜ ਕੰਮ ਸ਼ੁਰੂ ਕੀਤਾ, ਤੇ ਉੱਥੇ ਹੀ ਕੂੜੇ ਨੂੰ ਟੋਇਆਂ 'ਚ ਪਾ ਕੇ ਪੱਧਰਾ ਕਰਕੇ, ਤੇ ਫਿਰ ਉਹੀ ਇੱਥੇ ਫਿਰ ਅੱਗ ਲੱਗ ਗਈ, ਫਿਰ ਉਹ ਅਠਾਸੀ ਫੁੱਟ ਦੇ ਉੱਤੇ ਅੱਗ ਲੱਗੀ, ਉਹ ਅੱਜ ਪਾਈ ਕਿਸੇ ਨੇ। ਚਾਰ ਚਫੇਰੇ ਤੇ ਹੋਈ ਆ ਧੂੰਆਂ, ਤੇ ਆ ਤੁਸੀਂ ਵੇਖੋ ਕਿੰਨੀ ਸਮੈਲ ਤੇ ਕਿੰਨਾ ਗੰਦਲਾ ਜਿਹਾ ਵਾਤਾਵਰਨ ਹੋ ਵੀ ਗਿਆ ਹਵਾ ਦਾ। ਆਪਾਂ ਵੀ ਇੱਥੇ ਰਹਿੰਦੇ ਯਾਰ, ਤੁਸੀਂ ਤੁਹਾਡੇ ਬੱਚੇ ਵੀ ਇੱਥੇ ਰਹਿੰਦੇ ਆ। ਇਸ ਕਰਕੇ ਰੱਬ ਦਾ ਰਹਿਮ ਖਾਓ। ਅਸੀਂ ਡੀ ਸਾਹਿਬ ਕੋ ਆਏ ਆ, ਬੜੇ ਭਲੇ ਲੋਕ ਲੱਗੇ ਆ, ਬੜੇ ਪੋਲਾਈਟਲੀ ਉਹਨਾਂ ਗੱਲ ਸੁਣੀ ਆ, ਕਿਉਂਕਿ ਹੈੱਡ ਆ ਇਹ ਸਾਰੀਆਂ ਸੰਸਥਾਵਾਂ ਦੇ ਹੈੱਡ ਆ, ਇਸ ਜ਼ਿਲ੍ਹੇ ਦੇ ਹੈੱਡ ਆ। ਇਹਨਾਂ ਨੂੰ ਕਿਹਾ ਆਫੀਸਰਾਂ ਨੂੰ ਬੁਲਾਓ, ਉਹਨਾਂ ਨੂੰ ਪੁੱਛੋ ਪ੍ਰੋਬਲਮ ਕੀ ਹੈ ਤੁਹਾਨੂੰ, ਤੇ ਇਹ ਪ੍ਰੋਬਲਮ ਸੋਲਵ ਕਰੋ, ਲੋਕਾਂ ਨੂੰ ਸਾਹ ਤੇ ਆਵੇ। ਲੋਕਾਂ ਨੂੰ ਮਤਲਬ ਜਿਹੜਾ ਇੱਥੇ ਰਹਿਣ ਦਾ ਰਹਿਣਾ ਦੂਭਰ ਹੋਇਆ ਪਿਆ। ਲੋਕੀ ਜੇ ਹੋਟਲਾਂ 'ਚ ਰਹਿਣ ਨੂੰ ਯਾਰ ਆਪਣੇ ਐਡੀਆਂ ਐਡੀਆਂ ਕੋਠੀਆਂ ਛੱਡ ਕੇ ਹੋਟਲਾਂ 'ਚ ਰਹਿਣ ਨੂੰ ਜਾ ਕੇ ਪਰਾਂ ਉਰਾਂ ਕਿਤੇ ਮਜਬੂਰ ਹੋਣ, ਸਾਹ ਨਾ ਆਵੇ, ਤੇ ਕਿੱਡੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ। ਤੇ ਮੈਂ ਤੇ ਆਨਾ ਵੀ ਹੁਣ ਸਾਡਾ ਸਾਡੇ ਕੋਲ ਹੋਰ ਹੱਲ ਕੀ ਸੀ?
ਲੇਕਿਨ ਜੋਸ਼ੀ ਸਾਹਿਬ, ਐਮਐਲਏ ਕੋਲ ਸਵਾਲ ਪੁੱਛਿਆ ਜਾ ਰਿਹਾ ਤੇ ਉਹ ਕਹਿ ਰਿਹਾ ਕਿ ਦਸਵੀਂ ਜਿਹੜੇ ਪਾਸ ਹੈ ਉਹਨਾਂ ਦਾ ਮੈਂ ਸਵਾਲਾਂ ਦਾ ਜਵਾਬ ਨਹੀਂ ਦੇ ਸਕਦਾ, ਮੈਂ ਐਮਬੀਬੀਐਸ ਸੀਗਾ ਤਾਂ ਕਰਕੇ।
ਅਸੀਂ ਤਾਂ ਲੋਕਾਂ ਦੀ ਲੜਾਈ ਲੜਨੀ ਹੈ। ਕੌਣ ਐਮਬੀਬੀਐਸ ਹੈ?
ਇੱਕ ਵਿਧਾਇਕ ਆ, ਉਹ ਕਹਿੰਦਾ ਕਿ ਅਸੀਂ ਦਸਵੀਂ ਪਾਸ ਬੰਦਿਆਂ ਦਾ ਜੋ- ਅ, ਜਵਾਬ ਨਹੀਂ ਦੇਣੇ।
ਆ ਨਾਰਥ ਵਾਲਾ?
ਨਹੀਂ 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 ਜੀ, ਇੱਕ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ ਜੀ।
ਅੱਛਾ, ਹੋਰ ਕਿਤੇ ਜਵਾਬ ਦੇ ਕਿਸੇ ਦੇ ਵੀ ਨਹੀਂ ਹੈਗੇ।
ਹਾਂਜੀ। ਹੂੰ
ਜਿਹੜੇ ਦਸਵੀਂ ਪਾਸ ਵਾਲੇ ਆ ਇਹਨਾਂ ਦੇ ਨਾ ਉਹ ਹੈਗੇ ਆ, ਨਾ ਇਹਨਾਂ ਦੇ ਬੀਏ ਵਾਲੇ ਹੈਗੇ ਆ, ਨਾ ਐਮਐਲਏ ਹੈਗੇ ਆ।
ਹੂੰ
ਅਕਲ ਕਿਤੇ ਪੜ੍ਹਿਆ ਥੋੜ੍ਹੀ ਆਉਂਦੀ ਹੈ।
ਹੂੰ
ਹੈਂ, ਗੁਰੂ ਨਾਨਕ ਸਾਹਿਬ ਕਿੰਨੀਆਂ ਪੜ੍ਹੇ ਸੀ? ਗੁਰੂ ਨਾਨਕ ਸਾਹਿਬ ਦੁਨੀਆ ਦੇ ਗੁਰੂ ਆ। ਗੁਰੂ ਨਾਨਕ ਸਾਹਿਬ ਚੌਥੀ ਪੜ੍ਹੇ ਸੀ। ਗੁਰੂ ਨਾਨਕ ਸਾਹਿਬ ਦੁਨੀਆ ਦੇ ਗੁਰੂ ਆ। ਇਹ ਜਿਹੜਾ ਵਾ ਨਾ, ਜਾਂ ਪਰਮਾਤਮਾ ਦੀ ਕਿਰਪਾ ਜਿਹੜੀ ਆ, ਉਹ ਪੜ੍ਹਨਾ ਨਹੀਂ ਹੁੰਦੀ।
ਹੂੰ
ਸੇਵਾ ਜਿਹੜੀ ਆ, ਉਹ ਕਿਰਪਾ, ਸੇਵਾ ਦੀ ਕਿਰਪਾ ਜਿਹੜੀ ਆ, ਉਹ ਅਹੁਦਿਆਂ ਕੁਰਸੀਆਂ ਨਾਲ ਨਹੀਂ ਹੁੰਦੀ। ਉਹ ਰੱਬ ਦਿੰਦਾ ਜਾਂ ਅੰਦਰੋਂ ਆਉਂਦੀ ਆ, ਉੱਠਦੀ ਆ ਤੇ ਸੇਵਾ ਕਰ ਲੈਂਦੇ ਲੋਕੀ। ਬਿਨਾਂ ਅਹੁਦਿਆਂ ਤੋਂ ਨਹੀਂ ਸੇਵਾ ਕਰਦੇ ਲੋਕੀ। ਅੱਜ ਸੇਵਾ ਸੁਸਾਇਟੀ ਵਾਲੇ ਆਹ ਹਰਸਿਮਰਨ ਆ ਵਿਚਾਰਾ, ਉਤਰਾ ਹੀ ਕਰੀ ਜਾਂਦਾ, ਇਹ ਉਤਰਾ ਹੀ ਆਪਣੇ ਲੱਗੇ ਰਹਿੰਦੇ ਆ।
ਜੀ ਹੂੰ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਹੈਗੇ ਆ ਜੀ ਬਹੁਤ ਸਾਰੇ।
ਹੈਂ, ਪੂਰੀ ਵਾਲੇ ਆ ਲੱਗੇ ਆ, ਉਹ ਐਮ ਐਲ ਏ ਆ, ਐਮ ਪੀ ਆ, ਜਾਂ ਪੜ੍ਹੇ ਆ, ਬੀ ਐਮ ਏ ਕੀਤੀ ਉਹਨਾਂ ਨੇ।
ਜੀ। ਹੂੰ।
ਇਸ ਕਰਕੇ ਇਹ ਜਿਹੜੀਆਂ ਗੱਲਾਂ ਇਹਨਾਂ ਦੀਆਂ, ਇਹ ਬੇਵਕੂਫਾਂ ਵਾਲੀਆਂ ਗੱਲਾਂ, ਇਹਨਾਂ ਨੂੰ ਅਕਲ ਦਾ ਘਾਟਾ ਵਾ। ਇਹ ਸਰਕਾਰ ਜਿਹੜੀ ਹੈ ਨਾ, ਲੋਕਾਂ ਦੇ ਮਨੋਂ ਉਤਰ ਚੁੱਕੀ ਆ। ਪਰ ਇਹ ਅਖੀਰ ਵੀ ਇਹ ਸਾਲ ਜਿਹੜਾ ਲੋਕਾਂ ਨੂੰ ਹੋਰ ਰਵਾਉਣਾ ਚਾਹੁੰਦੇ ਆ ਵੀ ਮੁੜ ਕੇ ਇੰਨਾ ਕੁ ਕੰਨਾਂ ਨੂੰ ਹੱਥ ਲਾ ਲੈਣ, ਜਿਹੜੀ ਭਗਤ ਸਿੰਘ ਦਾ ਨਾਂ ਲੈ ਕੇ ਸਰਕਾਰ ਆਈ ਸੀ, ਲੋਕੀ ਇਹਨਾਂ ਕੰਨਾਂ ਨੂੰ ਹੱਥ ਲਾ ਲੈਣ ਵੀ ਕਿਸੇ ਇਹੋ ਜਿਹੀਆਂ ਬੰਦੇ ਦੇ ਇਤਬਾਰ ਨਾ ਕਰਨ। ਇਸ ਕਰਕੇ ਨਲਾਇਕਾਂ ਦੀ ਸਰਕਾਰ ਆ। ਇਹਨੂੰ ਫੇਰ ਮੈਂ ਇਹਨੂੰ ਕਹੂੰਗਾ ਵੀ ਅਕਲ ਕਰ ਲਓ, ਆਹ ਸਾਲ ਹੀ ਲੋਕਾਂ ਦਾ ਕੁਛ ਕਰ ਲਓ, ਤੁਹਾਡੇ ਪਾਪ ਹੀ ਧੁੱਪ ਧੁੱਪ ਜਾਣਗੇ। ਪਰ ਚਲੋ ਘੱਟ ਤੋਂ ਘੱਟ ਇਹ ਅੰਮ੍ਰਿਤਸਰ ਗੁਰੂ ਦੀ ਨਗਰੀ ਨੂੰ ਤਾਂ ਸਾਫ਼ ਕਰੋ।